ਮਾਂ ਇੱਕ ਉਹ ਇਨਸਾਨ ਹੈ ਜੋ ਜਨਮ ਦੇਣ ਤੋਂ ਲੈ ਕੇ ਹਰ ਖੁਸ਼ੀ ਅਤੇ ਗਮੀ ਦੇ ਵਿੱਚ ਹਮੇਸ਼ਾ ਆਪਣੇ ਬੱਚੇ ਦੇ ਨਾਲ ਖੜੀ ਹੁੰਦੀ ਹੈ। ਇਸੇ ਕਾਰਨ ਮਾਂ ਦੀ ਮਹੱਤਤਾ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਕਿਸੇ ਦੇ ਲਈ ਵੀ ਆਸਾਨ ਗੱਲ ਨਹੀਂ ਹੈ। ਅੱਜ ਮਦਰ ਡੇ ਹੈ। ਮਦਰ ਡੇ ਦੇ ਉੱਤੇ ਕੀ ਇਤਿਹਾਸ ਹੈ, ਉਸ ਦੇ ਉੱਤੇ ਇੱਕ ਸੰਖੇਪ ਜਿਹੀ ਝਾਤ ਮਾਰਾਂਗੇ। ਮਾਂ ਦਿਵਸ ਨੂੰ ਮਨਾਉਣ ਦੀ ਸ਼ੁਰੂਆਤ ਅਮਰੀਕਾ ਦੇ ਵਿੱਚੋਂ ਹੋਈ ਸੀ, ਜਿੱਥੇ ਅਮਰੀਕੀ ਔਰਤ ਅੰਨਾ ਜਾਰਵਿਸ ਨੇ ਕੀਤੀ ਸੀ। ਅੰਨਾ ਜਾਰਵਿਸ ਨੇ ਮਾਂ ਮਦਰ ਦਿਵਸ ਦੀ ਨੀਂਹ ਰੱਖੀ ਸੀ, ਯਾਨੀ ਮਦਰ ਡੇ ਦੀ। ਮਦਰ ਡੇ ਨੂੰ ਮਨਾਉਣ ਦੀ ਰਸਮੀ ਸ਼ੁਰੂਆਤ ਨੌਂ ਮਈ ਉੱਨੀ ਸੌ ਚੌਦਾਂ ਨੂੰ ਤਤਕਾਲੀ ਅਮਰੀਕੀ ਰਾਸ਼ਟਰਪਤੀ ਵੁਡਰੋ ਵਿਲਸਨ ਨੇ ਕੀਤੀ ਸੀ। ਉਸ ਸਮੇਂ ਅਮਰੀਕੀ ਸੰਸਦ ਦੇ ਵਿੱਚ ਇੱਕ ਕਾਨੂੰਨ ਪਾਸ ਕਰਕੇ ਹਰ ਸਾਲ ਮਈ ਦੇ ਦੂਜੇ ਐਤਵਾਰ ਮਦਰ ਡੇ ਦਿਵਸ ਮਨਾਉਣ ਦਾ ਫੈਸਲਾ ਕੀਤਾ। ਉਦੋਂ ਤੋਂ ਲੈ ਕੇ ਹੁਣ ਤੱਕ ਅਮਰੀਕਾ, ਯੂਰਪ ਅਤੇ ਭਾਰਤ ਸਮੇਤ ਕਈ ਦੇਸ਼ਾਂ ਦੇ ਵਿੱਚ ਮਦਰ ਦਿਵਸ ਮਨਾਉਣਾ ਧੂਮਧਾਮ ਨਾਲ ਸ਼ੁਰੂ ਕਰ ਦਿੱਤਾ ਗਿਆ। ਮਦਰ ਡੇ ਮਨਾਉਣ ਦਾ ਮਕਸਦ ਕੀ ਸੀ? ਅਮਰੀਕੀ ਔਰਤ ਐਨਾ ਜਾਰਵਿਸ ਨੂੰ ਆਪਣੀ ਮਾਂ ਦੇ ਲਈ ਬਹੁਤ ਪਿਆਰ ਸੀ, ਸਨੇਹ ਸੀ। ਐਨਾ ਜਾਰਵਿਸ ਨੇ ਆਪਣੀ ਮਾਂ ਤੋਂ ਬਹੁਤ ਪ੍ਰੇਰਿਤ ਸੀ ਅਤੇ ਉਸਨੇ ਆਪਣੀ ਮਾਂ ਦੀ ਮੌਤ ਤੋਂ ਬਾਅਦ ਵਿਆਹ ਨਾ ਕਰਾਉਣ ਦਾ ਵੀ ਫੈਸਲਾ ਕਰ ਲਿਆ ਸੀ। ਅੰਨਾ ਨੇ ਆਪਣੀ ਪੂਰੀ ਜ਼ਿੰਦਗੀ ਆਪਣੀ ਮਾਂ ਨੂੰ ਸਮਰਪਿਤ ਕਰਨ ਦਾ ਸੰਕਲਪ ਲਿਆ ਸੀ ਅਤੇ ਆਪਣੀ ਮਾਂ ਦਾ ਸਨਮਾਨ ਕਰਕੇ ਉਦੇਸ਼ ਦੇ ਨਾਲ ਮਾਂ ਦਿਵਸ ਦੀ ਸ਼ੁਰੂਆਤ ਕੀਤੀ। ਇਸ ਦੇ ਲਈ ਅੰਨਾ ਨੇ ਅਜਿਹੀ ਤਰੀਕ ਚੁਣੀ ਕਿ ਇਹ ਨੌਂ ਮਈ ਉਸ ਦੀ ਮਾਂ ਦੀ ਬਰਸੀ ਦੇ ਆਸ-ਪਾਸ ਆਉਂਦੀ। ਯੂਰਪ ਵਿੱਚ ਇਸ ਦਿਨ ਨੂੰ ਮਦਰਿੰਗ ਸੰਡੇ ਕਿਹਾ ਜਾਂਦਾ ਹੈ, ਜਦੋਂ ਈਸਾਈ ਭਾਈਚਾਰੇ ਨਾਲ ਸੰਬੰਧਿਤ ਬਹੁਤ ਸਾਰੇ ਲੋਕ ਇਸ ਦਿਨ ਨੂੰ ਵਰਜਨ ਮੈਰੀ ਦੇ ਨਾਮ ਦੇ ਨਾਲ ਵੀ ਬੁਲਾਉਂਦੇ ਨੇ। ਮਦਰ ਡੇ ਸਾਡੇ ਸਾਰਿਆਂ ਦੇ ਜੀਵਨ ਵਿੱਚ ਬਹੁਤ ਮਹੱਤਵ ਰੱਖਦਾ ਹੈ, ਕਿਉਂਕਿ ਇਹ ਸਾਡੀਆਂ ਮਾਵਾਂ ਨੂੰ ਸਮਰਪਿਤ ਇੱਕ ਵਿਸ਼ੇਸ਼ ਦਿਨ ਹੈ ਜੋ ਸਾਡੇ ਦਿਲਾਂ ਦੇ ਵਿੱਚ ਬਹੁਤ ਸਾਰਾ ਖਾਸ ਸਥਾਨ ਰੱਖਦੀਆਂ ਨੇ। ਬਿਨਾਂ ਸ਼ਰਤ ਪਿਆਰ ਕੀ ਹੁੰਦਾ ਹੈ, ਇਹ ਸਾਡੀਆਂ ਮਾਵਾਂ ਤੋਂ ਵੱਧ ਹੋਰ ਕੋਈ ਨਹੀਂ ਜਾਣ ਸਕਦਾ ਅਤੇ ਨਾ ਹੀ ਕੋਈ ਸਾਨੂੰ ਸਮਝਾ ਸਕਦਾ ਹੈ ਅਤੇ ਨਾ ਹੀ ਸਾਨੂੰ ਕੋਈ ਕਰ ਸਕਦਾ ਹੈ। ਮਾਂ ਸਾਨੂੰ ਜੀਵਨ ਦਿੰਦੀ ਹੈ ਅਤੇ ਜੀਵਨ ਭਰ ਦੇ ਵਿੱਚ ਸਬਕ ਦਿੰਦੀ ਹੈ। ਜੇਕਰ ਅਸੀਂ ਆਪਣੀਆਂ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਇੱਕ ਪਲ ਕੱਢ ਕੇ ਇਹ ਸੋਚੀਏ ਕਿ ਅਸੀਂ ਜੋ ਵੀ ਬਣੇ ਹਾਂ, ਜਿਸ ਮੁਕਾਮ ਤੇ ਹਾਂ ਜਾਂ ਜਿਸ ਥਾਂ ਤੇ ਖੜੇ ਹਾਂ, ਉਸ ਪਿੱਛੇ ਸਾਡੀਆਂ ਮਾਵਾਂ ਦਾ ਕਿੱਡਾ ਵੱਡਾ ਹੱਥ ਹੈ। ਭਾਵੇਂ ਸਾਡੀਆਂ ਮਾਵਾਂ ਦੀਆਂ ਕੁਰਬਾਨੀਆਂ ਦਾ ਸਨਮਾਨ ਕਰਨ ਲਈ ਇੱਕ ਦਿਨ ਹੀ ਰੱਖਿਆ ਗਿਆ, ਪਰ ਇਹ ਕਾਫੀ ਨਹੀਂ ਹੈ। ਮਦਰ ਡੇ ਅਜਿਹਾ ਖਾਸ ਦਿਨ ਹੈ ਜੋ ਦੁਨੀਆ ਭਰ ਦੀਆਂ ਮਾਵਾਂ ਨੂੰ ਸਤਿਕਾਰ ਦੇਣ ਦੇ ਲਈ ਮਨਾਇਆ ਜਾਂਦਾ ਹੈ। ਇਸ ਦਿਨ ਬੱਚੇ ਆਪਣੀਆਂ ਮਾਵਾਂ ਦੇ ਨਾਲ ਸਮਾਂ ਬਿਤਾਉਂਦੇ ਨੇ, ਉਹਨਾਂ ਨੂੰ ਤੋਹਫੇ ਦਿੰਦੇ ਨੇ, ਉਹਨਾਂ ਦੇ ਲਈ ਕੁਝ ਖਾਸ ਕਰਦੇ ਨੇ, ਉਹਨਾਂ ਨੂੰ ਕਾਰਡ ਦਿੰਦੇ ਨੇ, ਉਹਨਾਂ ਪ੍ਰਤੀ ਆਪਣਾ ਪਿਆਰ ਤੇ ਧੰਨਵਾਦ ਪ੍ਰਗਟ ਕਰਦੇ ਨੇ। ਮੰਨਿਆ ਜਾਂਦਾ ਹੈ ਕਿ ਇਹ ਇੱਕ ਪ੍ਰਾਚੀਨ ਯੂਨਾਨੀ ਤੇ ਰੋਮਨ ਤਿਉਹਾਰ ਹੈ ਜੋ ਮਾਂ ਦਾ ਜਸ਼ਨ ਮਨਾਉਂਦਾ ਹੈ, ਜਿਸ ਦੇ ਵਿੱਚ ਮਾਂ ਦੇਵੀ ਰੀਆ ਦੀ ਪੂਜਾ ਵੀ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਈਸਾਈ ਧਰਮ ਨੇ ਵੀ ਮਾਂ ਮੈਰੀ ਦੇ ਸਨਮਾਨ ਦੇ ਲਈ ਇਸ ਨੂੰ ਅਪਣਾ ਲਿਆ। ਇਸ ਤਿਉਹਾਰ ਦਾ ਨਾਮ ਮਦਰਿੰਗ ਸੰਡੇ ਰੱਖਿਆ ਗਿਆ ਸੀ। ਮਾਂ ਦਿਵਸ ਸਾਡੇ ਸਾਰਿਆਂ ਦੇ ਜੀਵਨ ਵਿੱਚ ਬਹੁਤ ਮਹੱਤਵ ਰੱਖਦਾ ਹੈ।
ਕਿਉਂਕਿ ਇਹ ਸਾਡੀਆਂ ਮਾਵਾਂ ਨੂੰ ਸਮਰਪਿਤ ਇੱਕ ਵਿਸ਼ੇਸ਼ ਦਿਨ ਹੁੰਦਾ ਹੈ, ਜੋ ਸਾਡੇ ਦਿਲਾਂ ਦੇ ਵਿੱਚ ਬਹੁਤ ਖਾਸ ਸਥਾਨ ਰੱਖਦਾ ਹੈ। ਭਾਰਤ ਵਿੱਚ ਇਹ ਦਿਨ ਮਈ ਦੇ ਦੂਜੇ ਐਤਵਾਰ ਨੂੰ ਮਨਾਇਆ ਜਾਂਦਾ ਹੈ, ਜਦੋਂ ਕਿ ਦੂਸਰੇ ਦੇਸ਼ਾਂ ਦੇ ਵਿੱਚ ਸਾਲ ਦੇ ਵੱਖ-ਵੱਖ ਦਿਨਾਂ ਤੇ ਮਨਾਇਆ ਜਾਂਦਾ ਹੈ। ਆਓ ਅੱਜ ਦਾ ਦਿਨ ਆਪਣੀ ਮਾਂ ਦੇ ਨਾਮ ਤੇ ਸਮਰਪਿਤ ਕਰੀਏ, ਉਸ ਦੇ ਨਾਲ ਵੀ ਪਿਆਰ ਕਰੀਏ। ਸਾਰਾ ਸਾਲ ਭੱਜਦੀ ਦੌੜਦੀ ਸਾਡੀ ਮਾਂ, ਆਓ ਅੱਜ ਅਸੀਂ ਉਸ ਦੇ ਨਾਲ ਸਮਾਂ ਬਿਤਾ ਕੇ ਉਸ ਨੂੰ ਵੀ ਖੁਸ਼ੀਆਂ ਦਾ ਪਲ ਦਈਏ, ਜਿਸ ਦੇ ਕਰਕੇ ਅਸੀਂ ਦੁਨੀਆ ਦੇਖੀ।